ਲਓ ਵੀ ਕਹਿੰਦੇ ਇਧਰ ਮਨਤੇਜ ਆਪਣਾ ਹੀ ਹੋ ਗਿਆ ਰੈਡੀ, ਤਿਆਰ ਬਰ ਤਿਆਰ ਆ। ਨਹੀਂ ਅੱਜ ਦੱਸ ਦਿਆ।
ਸ਼ਹੀਦਾਂ ਸਾਹਿਬ ਬੱਬੂ ਮਾਨ ਦੀ ਫਿਲਮ ਵੇਖਣ।
ਹਾਂ। ਅੱਛਾ, ਹੋਰ ਮੋਟਰਸਾਈਕਲ ਚਲਾਉਣਾ ਵਾ?
ਮੋਟਰਸਾਈਕਲ ਚਲਾਉਣ ਮੈਂ।
ਠੀਕ।
ਅੱਜ ਮੈਂ ਬਾਈਕ ਚਲਾਉਣੀ ਕਰਕੇ।
ਬਾਈਕ ਚਲਾਉਣੀ ਆ? Hello mister Johnny.
Hello mister Johnny, ਤੇਰੀ ਪੈਂਟ ਬੜੀ ਸੋਹਣੀ, ਤੇਰੀ ਪੈਂਟ ਨੂੰ ਲੱਗਾ ਟਾ ਤੇਰੇ ਸ਼ੌਕ ਸ਼ਪਟ।
ਤੇਰੀ ਭੈਣ।
ਮੈਂ ਝੰਡਾ ਬਣਾਇਆ।
ਹੈਂ? ਹਾਂਜੀ, ਲਓ ਵੀ ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ ਸਾਰੇ ਭਰਾਵਾਂ ਦੇ? ਠੀਕ ਠਾਕ ਜੀ? ਹੋਰ ਸੁਣਾਓ ਨਵੀਆਂ ਤਾਜ਼ੀਆਂ? ਹੋਰ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਚੜ੍ਹਦੀ ਕਲਾ ਜਿ। ਤੇ ਕਾਫੀ ਦਿਨਾਂ ਬਾਅਦ ਅੱਜ ਆਪਾਂ ਪਾਉਣ ਲੱਗੇ ਆ Vlog ਤੇ ਕਈਆਂ ਵੀਰਾਂ ਦੇ ਮੈਸੇਜ ਵੀ ਆਏ ਕਿ ਭਾਈ Vlog ਆਇਆ ਨਹੀਂ ਆ, ਤੇ ਇੱਦਾਂ ਥੋੜ੍ਹਾ ਬਿਜੀ ਬੁਜੀ ਰਹੇ ਇੱਕ ਤੇ ਤਾਂ ਕਰਕੇ। ਤੇ ਅੱਜ ਤੁਹਾਨੂੰ ਦੱਸ ਦਈਏ ਕਿ ਆਪਣਾ ਹੈਗਾ ਆ ਹੈਪੀ Birthday. ਪਹਿਲਾਂ ਤਾਂ ਆਪਾਂ ਨੂੰ ਤਾਂ ਸਾਰੇ ਜਣੇ ਵਧਾਈਆਂ।
Happy birthday to you.
ਤੇ ਆਪਣੀ ਪਰਸੋਂ ਐਨੀਵਰਸਰੀ ਸੀ ਤੇ ਉਹ ਆਪਾਂ ਕੀਤੀ Celebrate. ਤੇ ਹੁਣ ਆਪਾਂ ਨਾਲੇ ਮੈਂ ਕਹਿੰਦਾ ਜਨਮ ਦਿਨ ਤੇ ਹੋਰ ਤੇ ਜ਼ਿਆਦਾ Celebrate ਨਹੀਂ ਕੀਤਾ। ਮੈਂ ਕਿਹਾ ਚੱਲ ਸ਼ਹੀਦਾਂ ਸਾਹਿਬ ਮੱਥਾ ਟੇਕ ਆਉਂਦੇ ਆਪਾਂ ਤੇ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆਵਾਂਗੇ ਤੇ ਉਸ ਤੋਂ ਬਾਅਦ ਆਪਾਂ Movie ਵੇਖ ਲਾਂਗੇ, Movie ਵੇਖ ਆਵਾਂਗੇ। ਇੱਧਰ ਜਨਾਬ ਹੁਣੀ ਹੋ ਗਿਆ ਰੈਡੀ ਸਾਰੇ, ਐਨਕਾਂ ਨੇ ਐਨਕਾਂ ਇੱਧਰ ਮਨਤੇਜ ਵਾਲੀਆਂ ਲਾਈ ਫਿਰਦੇ ਆ।
ਮੈਂ ਤੇ ਵੀ ਆਏਗਾ।
ਰੈਡੀ ਜੀ?
ਮੈਨੂੰ ਤੇ ਲੈ ਕੇ ਦਿੱਤੀਆਂ ਨਹੀਂ ਆ।
ਲੈ ਤੁਹਾਨੂੰ ਦੂਜੀਆਂ ਤਾਂ ਇਹ ਐਨਕਾਂ ਲਾਈ ਦੀਆਂ ਨੇ।
ਤੁਸੀਂ ਕਾਹਤੋਂ ਲਾਉਂਦੇ ਆ?
ਲੈ, ਮੁੰਡੇ ਮੁੰਡੇ ਲਾ ਲੈਂਦੇ, ਕੁੜੀਆਂ ਥੋੜ੍ਹੀ ਲਾਉਂਦੀਆਂ ਹੁੰਦੀਆਂ। ਤੇ ਮਿੱਤਰੋ, ਉਸ ਤੋਂ ਬਾਅਦ ਆਪਾਂ Movie ਵੇਖਾਂਗੇ ਸ਼ਹੀਦਾਂ ਸਾਹਿਬ ਤੋਂ ਹੋ ਕੇ ਬਾਅਦ। ਤੇ ਐਨੀਵਰਸਰੀ ਦੀ ਆਪ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ
ਤੁਹਾਨੂੰ ਜਨਮ ਦਿਨ ਦੀ।
ਜਨਮ ਦਿਨ ਦੀ। ਆਪਾਂ ਕੀਤਾ Celebrate ਤੇ ਉਹਦਾ Vlog ਥੋੜ੍ਹਾ ਆਪਣੇ ਕੋਲ ਬਣਿਆ ਨਹੀਂ, ਤੇ ਤਾਂ ਕਰਕੇ ਅੱਜ ਆਪਾਂ ਜਨਮ ਦਿਨ ਦਾ Vlog ਆਪਾਂ ਥੋੜ੍ਹਾ Celebrate ਕੀਤਾ ਹੈ। ਤੇ ਹੁਣ ਪਰ ਇਹ ਕਿ ਆਪਾਂ ਸ਼ਹੀਦਾਂ ਸਾਹਿਬ ਚੱਲੇ ਹਾਂ ਤੇ ਉਸ ਤੋਂ ਬਾਅਦ ਫਿਰ ਜਾਵਾਂਗੇ Movie ਵੇਖਣ ਆਪਾਂ। ਤੇ ਬਾਕੀ ਤਕਰੀਬਨ ਆਪਾਂ ਰੈਡੀ ਆ, ਬਸ ਮੈਂ ਸ਼ਰਟ ਹੀ ਪਾਉਣ ਵਾਲੀ ਰਹਿ ਗਈ ਆ। ਲਓ ਵੀ ਕਹਿੰਦੇ ਇਧਰ ਮਨਤੇਜ ਆਪਣਾ ਹੀ ਹੋ ਗਿਆ ਰੈਡੀ, ਤਿਆਰ ਬਰ ਤਿਆਰ ਆ। ਐਨਕਾਂ ਐਨਕਾਂ ਲਾ ਲਈਆਂ ਮੁੰਡੇ ਨੇ ਤੇ ਗੱਡੀ ਵੀ ਆਪਾਂ ਇੱਧਰ ਕਰ ਲਈ ਆ ਕਹਿੰਦੇ ਸਟਾਰਟ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਹੁਣ ਇੱਧਰ ਵੀ Vlog ਚੱਲ ਗਿਆ ਆ, ਇੱਧਰ ਵੀ।
ਇੱਧਰ ਮਨਤੇਜ Vlog ਤੂੰ ਹੀ ਬਣਾਉਣਾ ਵਾ? ਆਉਂਦਾ ਤੈਨੂੰ ਬਣਾਉਣਾ?
ਹਾਂਜੀ, ਹੁਣ ਮੈਂ ਵੀ ਬਣਾਉਣ ਲੱਗ ਪਿਆ। ਇੱਧਰ ਵੀ Vlog ਚੱਲ ਗਿਆ, ਵੇਖ ਲਓ।
ਲੈ ਇੱਧਰ ਮਨਤੇਜ ਆਪਣਾ ਵੀ ਡੈ ਪਿਆ ਜੇ Vlog ਬਣਾਉਣਾ।
ਇੱਧਰ ਵੀ ਚੱਲ ਗਏ ਥੋੜੇ ਥੋੜੇ ਹੋ ਗਏ।
ਦੱਸ ਦੇ ਫਿਰ, ਇੱਧਰ ਦੱਸ ਦੇ ਫਿਰ
ਇੱਧਰ ਵੀ ਪਾਪਾ ਨਾ ਕਰਨ ਦੇ ਆ।
ਕੀ ਕਰਨ ਡੇ।
ਮੇਰਾ ਫੋਨ ਹੈ ਇੱਧਰ।
ਠੀਕ ਆ,
Thank you ਨਾ।
ਅੰਦਰ ਚੱਲੇ ਚੱਲੇ, ਹੁਣ ਗੱਡੀ ਚਲਾਉਣ ਲੱਗੇ ਵੀ। ਆ ਵੇਖੋ,
Vlog ਚੈੱਕ ਕਰੋ ਇੱਧਰ ਮੁੰਡੇ ਦਾ।
ਉਹ ਵੇਖੋ, ਮੰਮਾ ਵੀ ਆਉਣ ਲੱਗੀ ਆ। Tata, bye bye.
ਹਾਂਜੀ ਮਿੱਤਰੋ, ਆ ਮਨਤੇਜ ਕੋ ਸੁਣ ਲਓ ਹੁਣ ਆਪਾਂ ਕਿੱਥੇ ਕਿੱਥੇ ਚੱਲੇ ਆ ਅੱਜ, ਦੱਸ ਦਿਓ।
ਸ਼ਹੀਦਾਂ ਸਾਹਿਬ।
ਹਾਂ।
ਬੱਬੂ ਮਾਨ ਦੀ ਫਿਲਮ ਵੇਖਣ।
ਅੱਛਾ, ਹੋਰ?
ਮੋਟਰਸਾਈਕਲ ਚਲਾਉਣ ਮੈਂ।
ਮੋਟਰਸਾਈਕਲ ਚਲਾਉਣਾ ਵਾ, ਠੀਕ ਆ। ਪਹਿਲਾਂ ਆਪਾਂ ਜਾਵਾਂਗੇ ਸ਼ਹੀਦਾਂ ਸਾਹਿਬ, ਮੱਥਾ ਟੇਕ ਕੇ ਫਿਰ
ਹੈਲੀਕਾਪਟਰ। ਹਾਂ। ਫਿਰ ਮੋਟਰਸਾਈਕਲ ਤੇ।
ਤੇ ਫਿਲਮ ਨਹੀਂ ਵੇਖਣੀ?
ਫਿਲਮ ਆਪਾਂ ਵੇਖ ਲਾਂਗੇ। ਬਾਅਦ ਚ ਵੇਖਾਂਗੇ।
ਹਾਂ, ਫਿਲਮ ਵੇਖ ਕੇ, ਪਹਿਲਾਂ ਫਿਲਮ ਵੇਖ ਕੇ ਫਿਰ ਮੋਟਰਸਾਈਕਲ ਤੇ।
ਓਕੇ।
ਠੀਕ ਆ, ਓਕੇ। ਲਓ ਵੀ ਕਹਿੰਦੇ ਮਿੱਤਰੋ, ਆਪਾਂ ਚੱਲ ਪਏ ਆ ਪਿੰਡੋਂ ਤੇ ਨਿਕਲ ਗਏ ਆ, ਬਿਆਸ ਦੇ ਕੋਲ ਪਹੁੰਚ ਗਏ ਆ ਤੇ ਬੰਦੇ ਸਾਰੇ ਜੋਬਰ ਨਾਲ ਆ ਆਪਣੇ।
ਆਈਆਂ ਨਹੀਂ ਉਹ ਵੱਡੂਆਂ ਦੀਆਂ।
ਤੇ ਬਸ ਹੁਣ ਪਹੁੰਚਣ ਵਾਲੇ, ਤੁਹਾਨੂੰ ਪਹੁੰਚ ਕੇ ਉੱਥੇ ਕਰਾਉਣੇ ਦਰਸ਼ਨ ਮੇਲੇ ਮਹਾਰਾਜ ਦੇ। ਤੇ ਠੀਕ ਆ, ਓਕੇ।
Okay, bye. ਕਿਹੜੀ ਮੰਮੀ?
ਨਾਨੀ।
ਲਓ ਵੀ ਕਹਿੰਦੇ ਮਿੱਤਰੋ, ਪਹੁੰਚ ਚੁੱਕੇ ਆਪਾਂ ਸ਼ਹੀਦਾਂ ਸਾਹਿਬ ਤੇ ਬਾਹਰ ਆ ਗਏ ਆ ਤੇ ਹੁਣ ਆਪਾਂ ਕਰਾਉਨੇ ਆ ਗੱਡੀ ਪਾਰਕਿੰਗ ਦੇ ਵਿੱਚ ਜਾਵਾਂ। ਪਹੁੰਚ ਗਏ ਮਨਦੇਵ ਸਿੰਘ? ਹੈਂ, ਕਿੱਥੇ ਪਹੁੰਚ ਗਏ?
ਕਿੰਨਾ ਪਾਣੀ ਕੱਢ ਲਵਾਣਾ।
ਹੈਂ? ਹਾਏ, ਕਿਉਂ ਮੇਰੇ ਨਾਲ ਗੁੱਸੇ ਆ?
ਬੜਾ ਮਰਾਤੀਆਂ ਤੇ ਵਿਚਾਰੇ ਤੋਂ ਹਨਾ ਮੈਂ ਦੇ
ਗੁੱਸੇ ਹੋ ਗਿਆ ਮਨਦੇਵ। ਕਿੱਥੇ ਲੁੱਕ ਗਿਆ ਵਾ?
ਲੱਗਿਆ ਹੀ ਨਹੀਂ ਉੱਤੇ।
ਇੱਧਰ ਤੇ ਆ। ਫੇਰ ਮੈਂ ਆਈਸਕ੍ਰੀਮ ਨਹੀਂ ਲੈ ਕੇ ਦੇਣੀ?
ਉਹ ਤਾਂ ਜਦੋਂ ਦਾ ਬਚ ਗਿਆ ਬਾਂਹ ਦਾ ਕਰਕੇ, ਜੇ ਕਿਤੇ ਬਾਂਹ ਨਾ ਹੁੰਦੀ ਗਾੜੀ ਨਾ।
ਜੇ ਏਦਾਂ ਕਰਨਾ ਤੇ ਫੇਰ ਮੈਂ ਆਈਸਕ੍ਰੀਮ ਨਹੀਂ ਲੈ ਕੇ ਦੇਣੀ। ਲੈਣੀ ਆਈਸਕ੍ਰੀਮ? ਕਿੱਥੇ ਲੁਕਿਆ ਸੀ? ਆ ਇਹ ਲੁੱਕ ਗਿਆ। ਫੇਰ ਆ ਜਾ ਇੱਧਰ ਮੇਰੇ ਲਾਗੇ, ਇੱਧਰ ਆਵੇ ਗਾੜੀ।
ਆ ਕੁੱਤੇ ਦੇ ਨਾਲ ਉਹ ਡੈਸ਼ਬੋਰਡ ਤੇ ਪਿਆ ਹੋਣਾ ਵੀ।
ਜੇ ਆਈਸਕ੍ਰੀਮ ਲੈਣੀ ਤੇ ਕੋਰਨੈਟੋ ਲੈ ਕੇ ਦਊਂ ਫਿਰ। ਕੋਰਨੈਟੋ, ਚੱਲ ਠੀਕ ਆ, ਚੱਲ ਨਹੀਂ ਲੈ ਕੇ ਦੇਣਾ, ਲੈ ਕੇ।
ਨਹੀਂ ਹੋਣਾ। ਚੌਥੀ ਹੋਣਾ
ਪਹੁੰਚ ਗਏ ਮਤਲਬ ਪਾਰਕਿੰਗ ਦੇ ਵਿੱਚ।
ਪਾਰਕਿੰਗ।
ਹੈਂ, ਕਿੱਥੇ ਪਾਰਕਿੰਗ?
ਪਾਰਕਿੰਗ। ਆਹ ਦੇਖੋ।
ਹਾਂ, ਹੁਣ ਪਿਆ ਉਹ।
ਪਾਰਕਿੰਗ ਆ।
ਮੈਂ ਕਿਹੜਾ ਕੱਢਣਾ ਹੁਣ।
ਹਾਂਜੀ ਮਿੱਤਰੋ, ਕਰਕੇ ਦਰਸ਼ਨ ਮੇਲੇ ਤੇ ਛਕ ਕੇ ਪ੍ਰਸ਼ਾਦਾ ਪਾਣੀ ਤੇ ਫਿਰ ਚੱਲ ਪਏ ਹੁਣ ਵਾਪਸ।
ਜਾ ਕੇ ਤੇ ਪੀਜ਼ਾ ਪੂਜਾ ਖਵਾਉਂਦਾ ਬੰਦਾ।
ਹੁਣ ਜਾ ਕੇ ਵੇਖਦੇ ਆਂ Movie ਆਪਾਂ। ਹੁਣ ਪੀਜ਼ਾ ਪੂਜਾ ਚੱਲਣਾ ਜਾ ਕੇ, ਬੰਦੇ ਭੁੱਖੇ ਹੈਗੇ, ਆਂਦੇ ਨਹੀਂ ਲੰਗਰ ਚਾਰ ਚਾਰ ਰੋਟੀਆਂ ਖਾ ਕੇ ਵੀ ਆਂਦੇ ਇਹ ਭੁੱਖੇ ਆ।
ਅੱਜ ਮੈਂ ਮੋਟਰ ਅੱਜ
ਹੈਂ,
ਮੈਂ ਬਾਈਕ ਚਲਾਉਣੀ ਕਰਕੇ।
ਬਾਈਕ ਚਲਾਉਣੀ ਆ?
ਕਿੱਥੇ ਆ?
ਠੀਕ ਆ, ਬਾਈਕ ਵੀ ਚਲਾਉਂਦਾ ਆਵਾਂਗੇ
ਇਹਨੇ
ਪਤਾ ਨਹੀਂ।
ਤੈਨੂੰ। ਬਾਈਕ ਚਲਾਉਣੀ ਆ?
ਆਪਣੇ ਸ਼ੂਜ਼ ਵੀ ਤਾਂ ਪਾਣੇ ਆ।
ਆਪਾਂ ਇੱਧਰ ਆਇਓ।
ਹਾਂ ਹਾਂ।
ਆਪਾਂ ਮੇਰਾ ਸ਼ੂ ਨਹੀਂ ਲੱਭਣ ਡੇਗਾ।
ਕਿਹਦੇ ਸ਼ੂ ਲੱਭਣ ਡੇ?
ਮੇਰਾ।
ਕਿੱਥੇ ਚਲ ਗਏ ਤੇਰੇ ਸ਼ੂ?
ਮਨਤੇਜ ਇਹਦਾ ਇੱਕ ਇੱਕ ਨਹੀਂ ਲੱਭਣ ਡਿਆ।
ਇਹਨੇ ਸ਼ੂਕ ਵਾਲੇ ਜੇ ਗੱਡੀ 'ਚ, ਇਹ ਵੇਖੋ ਵਿੱਚ, ਇੱਥੇ ਫਲੈਸ਼ ਮਾਰ ਲਓ ਨਾ ਗੱਡੀ ਦੇ ਵਿੱਚ, ਫੇਰ ਲੱਭ ਜਾਣਗੇ।
ਬਹਿ। ਫਲੈਸ਼ ਮਾਰੀ ਮਨਪ੍ਰੀਤ, ਮੈਨੂੰ ਲੱਗਦਾ ਇੱਧਰ ਹੋਣਾ ਤੇਰੇ ਵੱਲ ਇੱਕ।
ਹੁਣ ਆਪਾਂ ਚੱਲੇ ਆ ਮਿੱਤਰੋ ਅਲਫਾ 1 ਮਾਲ ਦੇ ਵਿੱਚ, ਤੇ ਆਪਾਂ ਸ਼ਹੀਦਾਂ ਸਾਹਿਬ ਤੋਂ ਨਿਕਲ ਆਏ ਆ ਦਰਸ਼ਨ ਮੇਲੇ ਕਰਕੇ, ਤੇ ਉੱਥੇ ਬਾਅਦ ਤੁਹਾਨੂੰ ਜਾ ਕੇ ਉੱਥੇ ਮਿਲਦੇ ਆ, ਨਾਲੇ ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ।
ਆ ਪਿਆ। ਮਤੇ ਤਾਂ ਹੋ ਕੇ ਬਹਿ ਪਾਵਾਂ। ਤੇਜ ਮੁੱਤ ਤਾਂ ਬਹਿ। ਆਓ ਹੀ ਗਾਂ ਗਾਂ ਆਓ ਲੱਭ ਗਿਆ।
ਤੇ ਫਿਲਮ ਆਪਾਂ ਵੇਖਣੀ ਜੇ ਬੱਬੂ ਮਾਨ ਦੀ Shonki sardar Movie ਆਈ ਹੈ ਨਵੀਂ, ਤੇ ਉਹ ਵੇਖਾਂਗੇ ਸਾਰੇ।
ਬਾਕੀ ਦੇਖਾਂਗੇ,
ਹਾਂ ਮੰਦੇ ਕਿਹੜੀ ਵੇਖਣੀ ਆ?
Shonki sardar,
ਦੱਸਾਂਗੇ ਤੁਹਾਨੂੰ review.
ਕਿਹੜੇ ਉੱਠ ਕੇ ਇੱਧਰ ਲੱਗ ਗਿਆ ਦੱਸ,
Shonki sardar.
ਰਿਵਿਊ ਦਵਾਂਗੇ।
ਕਿਹਦੀ ਆ ਫਿਲਮ?
ਬੱਬੂ ਮਾਨ ਦੀ।
ਹਾਂ ਠੀਕ ਆ ਠੀਕ ਆ, ਫੇਰ ਤੁਹਾਨੂੰ ਦੱਸਾਂਗੇ ਬਾਅਦ ਚੋਂ ਕਿ ਕਿਵੇਂ ਦੀ
ਕਹਿ ਦੇ ਕਿ ਦੱਸਾਂਗੇ ਕਿਵੇਂ ਦੀ ਆ।
ਦੱਸਾਂਗੇ, ਦੱਸਾਂਗੇ ਕਿਹੜੀ ਆ।
ਹੈ। ਹਾਂ ਕਿਵੇਂ ਦੀ ਆ, ਠੀਕ ਆ।
ਕਿਵੇਂ ਦੀ ਆ।
ਆਪਾਂ ਉੱਥੇ ਦਾ
ਰਿਵਿਊ ਦਵਾਂਗੇ।
ਹਾਂ ਓਕੇ ਓਕੇ
ਇਹ Vlog ਬਣਾਵਾਂਗੇ।
ਵਧੀਆ ਹੋਈ, ਤੁਸੀਂ ਵੀ ਜਾਇਓ।
ਠੀਕ,
ਜੇ ਵਧੀਆ ਹੋਈ ਤੁਸੀਂ ਵੀ ਜਾਇਓ।
ਓਕੇ।
ਕੋਈ ਨਹੀਂ, ਤੇ ਬੈਗ ਹੀ ਚਾੜ ਦਾਂਗੇ, ਹੋਰ ਕੀ ਆ।
ਆ ਉਹ ਵੀ ਕਹਿੰਦੇ ਇਧਰੋਂ ਆਪਾਂ ਪਹੁੰਚ ਗਏ ਆ ਅਲਫਾ 1 ਮਾਲ ਦੇ ਵਿੱਚ। ਇਧਰੋਂ ਨਹੀਂ ਐਂਟਰੀ ਕਰ ਪਰੇ? ਅੱਛਾ ਇੱਧਰ
ਚਾਰਾਂ ਦੀ ਲੈ ਲਓ ਨਾ।
ਅਲਫਾ 1 ਮਾਲ ਦੇ ਅੱਗੇ ਤੇ ਉੱਪਰ ਚੱਲ।
ਗੁਰਪ੍ਰਤਾਪ, ਹੁਣ ਜਦੋਂ ਉੱਪਰ ਹੀ ਜਾਣਾ, ਤੁਸੀਂ ਪਹਿਲਾਂ ਜਾਇਓ, ਸਾਡੀ ਵੀਡੀਓ ਬਣਾ ਦੇ ਉੱਤੇ ਹਨਾ।
ਹਾਂ ਠੀਕ ਹੈ ਠੀਕ ਹੈ, ਚਲੋ ਵੀ। ਹਾਂਜੀ ਮਿੱਤਰੋ, ਆਪਾਂ ਬਹਿ ਗਏ ਹਾਂ ਜੇ ਬਾਹਰ। Movie ਆਪਣੀ ਦਾ ਟਾਈਮ ਹੈਗਾ 9:50 ਤੇ, ਤੇ ਹਜੇ ਤਕਰੀਬਨ 9 ਕੁ ਵਜੇ ਆ ਤੇ 50 ਮਿੰਟ ਪਏ ਜੇ, ਤੇ ਮੈਂ ਕਿਹਾ ਆਪਾਂ ਬਾਹਰ ਹੀ ਬਹਿ ਜਾਂਦੇ ਤਾਂ ਕਰਕੇ ਫਿਰ ਜਾਂਦੇ ਹਾਂ ਅੰਦਰ।
Hello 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 mister Johnny, ਤੇਰੀ ਪੈਂਟ ਬੜੀ ਸੋਹਣੀ, ਤੇਰੀ ਪੈਂਟ ਨੂੰ ਲੱਗਾ ਆਟਾ, ਤੇਰਾ ਸ਼ੌਕ ਸ਼ਪੱਤ।
Hello hello mister Johnny. ਤੇਰੀ ਭੈਣ
ਮੈਂ ਠੰਡਾ ਬੜਾਇਆ, ਠੰਡਾ ਬੜਾਇਆ ਹਮਾਰਾ ਕਦਮ ਠੰਡਾ ਬੜਾਇਆ।
ਹੈਂ ਠੰਡਾ ਆ, ਆ ਟੱਕਰ ਕੇ ਬਰਗਰਾਂ ਨੂੰ ਇਧਰ
ਮੇਰਾ ਬਰਗਰ ਦਾ ਚੋਰੀ ਚੋਰੀ ਖਾਂਦੇ ਹੋ ਮੇਰਾ ਬਰਗਰ।
ਆ ਲੈ ਪਾ ਲਾ, ਲਿਆ ਮੈਂ ਪਾ ਕੇ ਦਵਾਂ, ਇਧਰ ਕਰ
उसकी बारी मुझे तो दो, मुझे बारे उसकी बारी।
ਚੱਲ ਖਾ ਲਾ।
Don't move. Money here. Come on, moron.
ਹਾਂਜੀ ਮਿੱਤਰੋ, Movie ਆਪਾਂ ਵੇਖ ਕੇ ਆ ਗਏ ਆ ਬਾਹਰ ਉੱਤੇ, ਚੱਲ ਪੈਣ ਘਰ ਨੂੰ। Movie ਬਹੁਤ ਵਧੀਆ ਹੈ ਤੇ ਤੁਹਾਨੂੰ ਰਿਵਿਊ ਦੱਸ ਦੇ ਇਹਨਾਂ ਸਾਰਿਆਂ, ਦੱਸੋ ਰਿਵਿਊ ਕਿੱਦਾਂ ਦੀ Movie ਹੈਂ?
ਬਹੁਤ ਸੋਹਣੀ ਸੀ, ਬਹੁਤ ਘੈਂਟ Movie ਸੀ। ਬਹੁਤ ਜ਼ਿਆਦਾ ਵਧੀਆ।
Movie ਮਿੱਤਰੋ ਬਹੁਤ ਜ਼ਿਆਦਾ ਘੈਂਟ ਸੀ।
1 ਵੱਜ ਗਿਆ।
ਆ 1 ਵੱਜ ਗਿਆ ਸਾਨੂੰ ਵੇਖਦੇ ਵੇਖਦੇ। Movie ਬਹੁਤ ਜ਼ਿਆਦਾ ਵਧੀਆ ਤੇ ਸਾਰੇ ਇੱਕ ਵਾਰੀ ਬਹੁਤ ਇੰਟਰਸਟਿੰਗ Movie ਹੈ।
ਇੰਟਰਸਟ ਵਾਲੀ ਆ।
ਸਾਰੇ ਮੇਰੇ ਭਰਾ ਇੱਕ ਵਾਰੀ ਜ਼ਰੂਰ ਵੇਖ ਕੇ ਆਓ ਜਿਹਨਾਂ ਨਹੀਂ ਵੇਖੀ ਅਜੇ ਤੱਕ। ਤੇ ਬਹੁਤ ਸੋਹਣੀ Movie ਬਣਾਈ ਆ, ਇਮੋਸ਼ਨਲ Movie ਆ ਤੇ ਹਾਸੇ ਹੁਸੇ ਵੀ ਹੈਗੇ ਵਿੱਚ ਥੋੜੇ ਬਾਲੇ। ਇਮੋਸ਼ਨਲ Movie ਆ, ਬਹੁਤ ਸੋਹਣੀ Movie ਬਣਾਈ ਆ। ਤੇ ਹਾਂ, Family ਜਾ ਕੇ ਵੇਖ ਸਕਦੀ ਹੈ ਬਿਲਕੁਲ। ਹਾਂ, ਸਾਰੀ Family ਜਿੰਨੇ ਵੀ ਆ ਭਰਾ ਆਪਣੇ, ਜਿੰਨਾ ਹਜੇ ਤੱਕ ਨਹੀਂ ਵੇਖੀ ਤੇ ਸਾਰੇ Movie ਵੇਖੋ।
ਭੈਣਾਂ ਵੀ ਕਰਿਆ ਨਾਲ।
ਤੇ ਭੈਣਾਂ ਵੀ ਵੇਖੋ, ਭਰਾ ਵੀ ਭੈਣਾਂ ਵੀ ਸਾਰੇ ਹੈਗੇ, ਸਾਰੇ ਜਣੇ ਵੇਖੋ Movie. ਤੇ ਬਾਕੀ ਮਿੱਤਰੋ ਮਿਲਦੇ ਆ ਹੁਣ ਤੁਹਾਨੂੰ ਅਗਲੇ Vlog ਦੇ ਵਿੱਚ। ਹੁਣ ਆਪਾਂ ਪਹੁੰਚਣ ਵਾਲੇ ਆ ਘਰੇ, ਨਿਕਲੇ ਹੀ ਹਜੇ ਤੋਂ ਘੰਟਾ ਲੱਗ ਜਾਣਾ ਆਪਾਂ ਨੂੰ, ਕਿਉਂਕਿ 1 ਵਜਾ ਹਜੇ 2 ਵੱਜ ਜਾਣੇ ਆਪਾਂ ਨੂੰ ਪਿੰਡ ਪਹੁੰਚਦੇ ਆ। ਤੇ ਮਿਲਦੇ ਆ ਹੁਣ ਤੁਹਾਨੂੰ ਅਗਲੇ Vlog ਦੇ ਵਿੱਚ। Okay bye, Tata.